ਤਾਂ ਫਿਰ ਇਸ ਦੇ ਲਈ ਦੋਸਤੋ, ਤੁਸੀਂ ਆਪਣੇ ਮੋਬਾਈਲ ਦੇ ਵਿੱਚ ਗੂਗਲ ਪੇ ਖੋਲ੍ਹਣਾ ਹੈ। ਆਪਣੀ ਪ੍ਰੋਫਾਈਲ ਆਈਕਨ ਦੇ ਉੱਪਰ ਸੱਜੇ ਹੱਥ ਕਲਿੱਕ ਕਰਕੇ ਆਪਸ਼ਨਾਂ ਨੂੰ ਸਕਰੋਲ ਕਰਕੇ ਉੱਪਰ ਲੈ ਜਾਣਾ। ਇੱਥੇ ਤੁਹਾਨੂੰ ਇੱਕ ਆਪਸ਼ਨ ਨਜ਼ਰ ਆਵੇਗੀ ਯੂਪੀ ਆਈ ਸਰਕਲ ਵਾਲੀ। ਆਪਾਂ ਯੂਪੀ ਆਈ ਸਰਕਲ ਦੇ ਉੱਪਰ ਕਲਿੱਕ ਕਰ ਲਵਾਂਗੇ। ਤਾਂ ਫਿਰ ਤੁਸੀਂ ਇੱਥੋਂ add people to your U P I circle ਵਾਲੀ ਆਪਸ਼ਨ ਦੇ ਵਿੱਚ ਜਾ ਕੇ ਆਪਣੇ ਬੱਚੇ ਦੇ ਮੋਬਾਈਲ ਨੂੰ ਤੁਸੀਂ ਇੱਥੇ ਐਡ ਕਰਨਾ ਹੈਗਾ। ਤਾਂ ਇੱਥੇ add people to your U P I circle ਦੇ ਉੱਪਰ ਜਦੋਂ ਆਪਾਂ ਕਲਿੱਕ ਕਰਾਂਗੇ, ਤਾਂ ਫਿਰ ਇੱਥੇ ਸਕੈਨਰ ਖੁੱਲ੍ਹ ਜਾਊਗਾ। ਹੁਣ ਤੁਸੀਂ ਇੱਥੋਂ ਆਪਣੇ ਬੱਚੇ ਦੇ ਮੋਬਾਈਲ ਦੇ ਵਿੱਚੋਂ ਉਸ ਦਾ ਕਿਊ ਆਰ ਕੋਡ ਨੂੰ ਸਕੈਨ ਕਰ ਸਕਦੇ ਹੋ, ਜਾਂ ਫਿਰ ਉਸ ਕਿਊ ਆਰ ਕੋਡ ਦੀ ਫੋਟੋ ਆਪਣੇ ਮੋਬਾਈਲ ਦੇ ਵਿੱਚ ਮੰਗਾ ਕੇ ਉਸ ਫੋਟੋ ਨੂੰ ਵੀ ਇੱਥੋਂ ਅਪਲੋਡ ਕਰ ਸਕਦੇ ਹੋ। ਅਤੇ ਜਦੋਂ ਤੁਸੀਂ ਇੱਥੋਂ ਫੋਟੋ ਨੂੰ ਅਪਲੋਡ ਕਰ ਦੋਗੇ ਜਾਂ ਕਿਊ ਆਰ ਕੋਡ ਨੂੰ ਸਕੈਨ ਕਰ ਲਓਗੇ, ਤਾਂ ਫਿਰ ਇਸ ਸਰਕਲ ਦੇ ਵਿੱਚ ਤੁਹਾਡੇ ਬੱਚੇ ਦਾ ਜੋ ਮੋਬਾਈਲ ਹੈਗਾ, ਜਾਂ ਆਪਾਂ ਕਹੀਏ ਕਿ ਤੁਹਾਡੇ ਬੱਚੇ ਦਾ ਜੋ ਕਿਊ ਆਰ ਕੋਡ ਹੈਗਾ, ਉਹ ਇਸ ਸਰਕਲ ਦੇ ਵਿੱਚ ਐਡ ਹੋ ਜਾਊਗਾ। ਅਤੇ ਉਸ ਤੋਂ ਬਾਅਦ ਕੀ ਹੋਊਗਾ? ਜਦੋਂ ਤੁਹਾਡੇ ਬੱਚੇ ਨੇ ਕਿਤੋਂ ਕੁਝ ਖਰੀਦਦਾਰੀ ਕਰਨੀ ਹੈ, ਤਾਂ ਫਿਰ ਉਸ ਦੁਕਾਨ ਦੇ ਉੱਪਰ ਜਾ ਕੇ ਤੁਹਾਡਾ ਬੱਚਾ ਆਪਣੇ ਮੋਬਾਈਲ ਦੇ ਨਾਲ ਉਸ ਕਿਊ ਆਰ ਕੋਡ ਨੂੰ ਸਕੈਨ ਕਰੂਗਾ ਅਤੇ ਸਕੈਨ ਕਰਨ ਤੋਂ ਬਾਅਦ ਤੁਹਾਡੇ ਮੋਬਾਈਲ ਦੇ ਉੱਪਰ ਇੱਕ ਰਿਕੁਐਸਟ ਆ ਜਾਊਗੀ ਅਤੇ ਤੁਹਾਡੇ ਮੋਬਾਈਲ ਦੇ ਵਿੱਚ ਤੁਹਾਨੂੰ ਦਸ ਮਿੰਟ ਮਿਲਣਗੇ ਪੇ ਕਰਨ ਦੇ ਲਈ, ਅਤੇ ਤੁਸੀਂ ਉਸ ਰਿਕੁਐਸਟ ਨੂੰ ਉਸ ਬੱਚੇ ਦੇ ਬਿਹਾਫ ਦੇ ਉੱਪਰ ਤੁਸੀਂ ਪੇ ਕਰ ਸਕਦੇ ਹੋ। ਇਸ ਤਰ੍ਹਾਂ ਤੁਹਾਡੇ ਬੱਚੇ ਦੇ ਅਕਾਊਂਟ ਦੇ ਵਿੱਚ ਪੈਸੇ ਰੱਖਣ ਦੀ ਜ਼ਰੂਰਤ ਨਹੀਂ ਪਵੇਗੀ ਅਤੇ ਤੁਹਾਡੇ ਬੱਚੇ ਦੇ ਵੱਲੋਂ ਕਿੱਥੇ ਪੈਸੇ ਖਰਚੇ ਜਾ ਰਹੇ ਤੇ ਕਿੰਨੇ ਪੈਸੇ ਖਰਚੇ ਜਾ ਰਹੇ, ਇਹ ਵੀ ਤੁਹਾਨੂੰ ਪਤਾ ਲੱਗਦਾ ਰਹੇਗਾ। ਅਤੇ ਬਹੁਤ ਆਸਾਨੀ ਦੇ ਨਾਲ ਅਤੇ ਬਹੁਤ ਤੇਜ਼ ਤਰੀਕੇ ਦੇ ਨਾਲ ਤੁਹਾਡਾ ਬੱਚਾ ਜਾਂ ਫਿਰ ਤੁਹਾਡੀ ਫੈਮਿਲੀ ਸਰਕਲ ਸਾਰੇ ਇਸ ਤਰੀਕੇ ਨਾਲ ਪੇਮੈਂਟ ਤੁਹਾਡੇ ਕੋਲੋਂ ਕਰਵਾ ਸਕਦੇ ਆ। ਹੁਣ ਇਸ ਆਪਸ਼ਨ ਦਾ ਇਸਤੇਮਾਲ ਤੁਸੀਂ ਆਪਣੇ ਬੱਚਿਆਂ ਤੋਂ ਇਲਾਵਾ ਆਪਣੇ ਯਾਰਾਂ ਦੋਸਤਾਂ ਜਾਂ ਆਪਣੇ ਫੈਮਿਲੀ ਦੇ ਹੋਰ ਕਿਸੇ ਮੈਂਬਰ ਦੇ ਲਈ ਵੀ ਇਸ ਦੀ ਵਰਤੋਂ ਕਰ ਸਕਦੇ ਹੋ।